ਹਾਂਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਵਧੀਆ ਹੋਣਗੇ। ਤੇ ਲਓ ਜੀ, ਇੱਕ ਵੀਡੀਓ ਆਪਾਂ ਹੋਰ ਨਵੀਂ ਲੈ ਕੇ ਆ ਗਏ ਹਾਂ ਤੇ ਜਿਹੜੀ ਅੱਜ ਦੀ ਵੀਡੀਓ ਬਹੁਤ ਵਧੀਆ ਹੋਣ ਵਾਲੀ ਆ, ਮਤਲਬ ਘੈਂਟ ਆ ਪੂਰੀ ਫੁੱਲ। ਤੇ ਉਹ ਵੀਡੀਓ ਹੈਗੀ ਬਈ ਆਪਾਂ ਆਪਣੇ ਦੋਸਤ ਤੋਂ ਸੱਤ ਕਬੂਤਰ ਲੈ ਕੇ ਆਏ ਸੀਗੇ, ਠੀਕ ਹੈ। ਉਹ ਤੁਹਾਨੂੰ ਦਿਖਾਵਾਂਗੇ ਅੱਜ। ਮਤਲਬ ਕਾਲੇ ਚੀਨੇ ਆ ਸਾਰੇ, ਦੋ ਕਬੂਤਰ ਉਹ ਚਿੱਟੇ ਆ, ਮਤਲਬ ਆਪਣੇ ਇੱਕ ਹੈਗਾ ਖੱਟੀਆਂ ਦਾ, ਕਬੂਤਰੀ ਵੀ ਖੱਟੀਆਂ ਦੀ ਆ, ਠੀਕ ਆ। ਉਹ ਦੋਨਾਂ ਦਾ ਜੋੜ ਮਿਲਿਆ ਆ, ਬਾਕੀ ਆਪਾਂ ਅਲੱਗ ਕਰਤੇ ਇੱਕ ਵਾਰੀ, ਠੀਕ ਆ। ਤੇ ਉਹ ਤੁਹਾਨੂੰ ਦਿਖਾਉਣੇ ਆ ਇੱਕ ਵਾਰੀ। ਪਹਿਲਾਂ ਤੁਹਾਨੂੰ ਇੱਧਰ ਕਬੂਤਰੀਆਂ, ਸੌਰੀ, ਪਹਿਲਾਂ ਕਬੂਤਰ ਵਾਲੀ ਸਾਈਡ ਚੱਲਦੇ ਆ। ਇੱਧਰ ਤੁਹਾਨੂੰ ਦੋ ਕਬੂਤਰ ਹੈਗੇ, ਪਹਿਲਾਂ ਉਹ ਦਿਖਾਉਣੇ ਆ ਤੁਹਾਨੂੰ। ਸੁੱਖੋ, ਕੱਢ ਲਿਆਈਂ ਚੰਗਾ, ਜਿਹੜੇ ਦੋ ਹੈਗੇ ਆ। ਪਹਿਲਾਂ ਇੱਕ ਫੜ ਲਿਆਈਂ ਚੰਗਾ, ਜਾ ਵੜਾ ਅੰਦਰ। ਬਸ ਇਹਨੂੰ ਰਹਿਣ ਦੇ ਐਵੇਂ, ਧਿਆਨ ਨਾਲ ਬਾਹਰ ਨਾ ਕੱਢ ਦੀਂ ਚੰਗਾ। ਬਸ ਇਹ ਲੈ ਇੱਕ ਵਾਰੀ। ਇਹ ਬਾਹਰ ਭੇੜ ਦੇ, ਬਾਹਰ, ਬਾਹਰ, ਬਾਹਰ। ਆਹ ਦਿਖਾ ਦੇ ਨੇੜੇ ਆਣ ਕੇ, ਠੀਕ ਹੈ। ਆਹ ਮੁੰਡੇ ਨੇ ਬਾਜੀ ਚੋਂ ਫੜਿਆ ਸੀ ਆਹ ਵਾਲਾ ਕਬੂਤਰ, ਮੇਰੇ ਸਾਹਮਣੇ ਫੜਿਆ ਹੋਇਆ, ਮੋਹਰਾਂ ਮੂਹਰਾਂ ਲੱਗੀਆਂ ਹੋਈਆਂ ਸੀ ਇਹਦੇ ਵੀ। ਤੇ ਪਹਿਲਾਂ ਲੈ ਗਿਆ ਸੀਗਾ, ਹੁਣ ਫੇਰ ਇੱਕ ਵਾਰੀ ਛੱਡ ਗਿਆ ਹਨਾ, ਮਤਲਬ ਕੰਮ ਜਿਹਾ ਥੋੜ੍ਹਾ ਜਿਹਾ ਉਲਟ ਜਿਹਾ ਚੱਲੀ ਜਾਂਦਾ ਉਹਨਾਂ ਦੇ ਘਰੇ। ਤੇ ਫਿਰ ਉਹ ਇੱਕ ਵਾਰੀ ਮੈਂ ਲੈ ਆਇਆ ਸੀ, ਸੱਤ ਕਬੂਤਰ ਉਹਦੇ ਸੀਗੇ। ਲੈ ਕੇ ਮੇਰੇ ਤੋਂ ਚਾਰ ਗਿਆ ਸੀ, ਥੋੜ੍ਹੇ ਬਹੁਤੇ ਫੇਰ ਉਹ ਆ ਊ ਜਾਂਦੇ ਉਹਦੇ ਕੋਲੇ, ਮਤਲਬ ਪਿੰਡ ਵੱਡਾ ਵਾ, ਠੀਕ ਹੈ। ਇਹਦੀਆਂ ਅੱਖਾਂ ਦਿਖਾ ਦੇ, ਦਿਖਾਤੀਆਂ? ਅੰਦਰਲੀ ਸਾਈਡ ਵੀ ਦਿਖਾ ਦੇ, ਠੀਕ ਹੈ। ਪਰ ਦਿਖਾ ਦੇ ਇੱਕ ਵਾਰੀ ਪੂਰੇ ਖੋਲ੍ਹ ਕੇ। ਹਾਂ, ਆਹ ਵਾਲੇ। ਠੀਕ ਹੈ, ਛੱਡ ਦੇ ਇਹਨੂੰ।
ਵਿੱਚ ਹੀ।
ਹਾਂ, ਉਹ ਕਾਲਾ ਚੀਨਾ ਚਿੱਟੀਆਂ ਅੱਖਾਂ ਦਾ ਕੱਢ ਲਿਆ ਜਿਹੜਾ। ਉਹ ਮਤਲਬ ਅੱਧੀ ਉਹਦੀ ਘਰ ਦੀ ਬਰੀਡ ਹੀ ਆ। ਥੋੜ੍ਹਾ ਜਿਹਾ ਸਾਈਡ ਤੇ ਹੋ ਕੇ ਨਾ ਐਨੂੰ ਥੋੜ੍ਹਾ ਜਿਹਾ ਕਬੂਤਰ ਫੜਿਆ ਕਰ ਕਈ ਵਾਰ। ਲਿਆ ਆਹ ਵਾਲਾ। ਇਹ ਕਾਲਾ ਚੀਨਾ ਕਬੂਤਰ ਆ, ਇਹ ਵੀ ਉਹਨਾਂ ਦੇ ਘਰ ਦਾ ਹੀ ਆ ਮਤਲਬ। ਸਹੀ ਕਰਕੇ ਦਿਖਾਈ ਜਾਈਂ ਬਸ। ਠੀਕ ਹੈ, ਆ ਵੀ ਦਿਖਾ ਦੇ। ਇਹ ਸਾਰੇ ਜਿੰਨੇ ਵੀ ਉਹਦੇ ਕੋਲੋਂ ਆਪਾਂ ਲਿਆਏ, ਕਾਲੇ ਚੀਨੇ ਲਿਆਏ ਆ। ਆਹ ਢਿੱਡ ਦਿਖਾ ਦੇ ਸਾਰਾ, ਪੂਛ ਤੀਕ ਸਾਰਾ ਕਾਲਾ ਹੀ ਆ ਮਤਲਬ। ਇਹ ਪੁੰਨੂ ਵਾਲਿਆਂ ਚੋਂ ਆ ਉਹਦੇ ਕੋਲੇ। ਠੀਕ ਆ, ਛੱਡ ਦੇ। ਤੇ ਹੁਣ ਮਤਲਬ ਕਬੂਤਰ ਆਪਣੇ ਦੋ ਹੀ ਸੀ ਉੱਧਰ, ਤੇ ਉਹ ਆਪਾਂ ਉੱਧਰ ਛੱਡਤੇ ਸੀਗੇ। ਤੇ ਕਬੂਤਰੀਆਂ ਆਪਣੇ ਕੋਲੇ ਪੰਜ ਆ, ਠੀਕ ਆ। ਉਹ ਆਪਾਂ ਕਬੂਤਰੀਆਂ ਹੁਣ ਦਿਖਾਉਣੇ ਆ ਤੁਹਾਨੂੰ ਅੰਦਰ ਜਾ ਕੇ, ਇੱਕ ਇੱਕ ਫੜ ਕੇ ਲਿਆ ਕੇ ਦਿਖਾਉਣਾ, ਠੀਕ ਆ। ਆਪਣਾ ਦੋਸਤ ਦਿਖਾਊਗਾ ਤੁਹਾਨੂੰ, ਜਾ ਕੇ ਫੜ ਲਿਆ ਇੱਕ ਇੱਕ ਕਰਕੇ। ਤੇ ਨਾਲੇ ਆਪਾਂ ਸੈੱਟ ਥੋੜ੍ਹਾ ਜਿਹਾ ਚੇਂਜ ਕਰਤਾ ਮਾੜਾ ਜਿਹਾ, ਕਿਉਂਕਿ ਕਬੂਤਰ ਜ਼ਿਆਦੇ ਹੋ ਗਏ ਇੱਧਰ ਤੇ ਡੰਡਿਆਂ ਦੇ ਪੂਰੇ ਨਹੀਂ ਆਉਂਦੇ ਸੀਗੇ। ਤੇ ਹੁਣ ਆਪਾਂ ਇੱਕ ਵਾਰੀ ਕੱਢ ਲਿਆ। ਆਹ ਬੱਚਾ ਵਾ ਇਹਨਾਂ ਦਾ, ਬੱਚਾ ਵੀ ਮਤਲਬ ਸੇਮ ਹੀ ਕੱਢਿਆ, ਆਪਦੇ ਨਾਲ ਦਾ ਹੀ ਕੱਢਿਆ ਉਹਨਾਂ ਨੇ। ਚਿੱਟੀਆਂ ਅੱਖਾਂ ਦਾ ਕਾਲਾ ਚੀਨਾ ਇਹ ਆ। ਇਹ ਆਪਾਂ ਅੱਡੇ ਲਾ ਲਾਂਗੇ ਆਹ ਵਾਲਾ ਬੱਚਾ, ਕਿਉਂਕਿ ਬਾਕੀ ਕਬੂਤਰ ਹਜੇ ਵੱਡੇ ਆ, ਉਹਨਾਂ ਦੇ ਬੱਚੇ ਬੁੱਚੇ ਦੇਖਾਂਗੇ ਇੱਕ ਵਾਰੀ ਕਢਾ ਕੇ, ਪਹਿਲੀ ਪਹਿਲੀ ਝੋਲੀ ਕਢਾ ਕੇ ਦੇਖ ਲਾਂਗੇ, ਬਾਅਦ ਚੋਂ ਰਹਿਣ ਦਾਂਗੇ। ਫਿਰ ਇੱਕ ਵਾਰੀ ਆਪਾਂ ਬੱਚੇ ਉਡਾ ਕੇ ਦੇਖਾਂਗੇ ਕਿ ਜੇ ਵਧੀਆ ਉੱਡੇ ਠੀਕ ਆ, ਨਹੀਂ ਤੇ ਫਿਰ ਰਹਿਣ ਦਾਂਗੇ, ਠੀਕ ਹੈ। ਛੱਡ ਦੇ ਇਹਨੂੰ।
ਮੈਂ ਤੈਨੂੰ ਦੱਸਦਾ ਕਿਹੜੇ ਕਿਹੜੇ ਫੜਨੇ, ਇੱਕ ਮਿੰਟ ਰੁਕ ਜਾ।
ਆ ਵੇ।
ਹਾਂ, ਇਹ ਹੈਗਾ, ਇਹ ਵੀ ਫੜ ਲਿਆ। ਤੇ ਆਹ ਕਬੂਤਰੀ ਕਾਲੀ ਚੀਨੀ ਆ, ਇਹ ਹੈਗੀ ਮੌਜੀ, ਠੀਕ ਆ। ਪਹਿਲਾਂ ਇਹਦੀਆਂ ਅੱਖਾਂ ਦਿਖਾ ਦੇ। ਸਾਰੀਆਂ ਮਤਲਬ ਚਿੱਟੀਆਂ ਅੱਖਾਂ ਦੇ ਯਾਰ। ਦੋ ਕਬੂਤਰ ਸੀਗੇ ਖੱਟੀਆਂ ਦੇ, ਇੱਕ ਆਪਾਂ ਦਿਖਾਤਾ ਵਾ, ਇੱਕ ਆਪਣੀ ਕਬੂਤਰੀ ਆ ਖੱਟੀਆਂ ਦੀ, ਠੀਕ ਹੈ। ਇੱਧਰੋਂ ਇਹ ਮੰਨ ਲਓ ਉੱਥੇ ਜਵਾਕ ਸੰਭਾਲਦਾ ਸੀ ਕਬੂਤਰ ਤੇ ਰੰਗ ਰੁੰਗ ਉਹਨੇ ਹੀ ਲਾਏ ਆ ਸਾਰੇ ਸਕੈਚਾਂ ਵਾਲੇ। ਇਹਦੇ ਪੰਜੇ ਦਿਖਾ ਦੇ, ਇਹਦੇ ਮਤਲਬ ਡੱਕੇ ਇਹਦੇ ਪੈਰ ਤੇ ਆਵੇ। ਠੀਕ ਆ, ਛੱਡ ਦੇ। ਤੇ ਹੁਣ ਇੱਥੋਂ ਕਬੂਤਰੀ ਉਹ ਫੜ ਕੇ ਲਿਆਉਣੀ ਆਪਣੀ, ਇੱਥੇ ਲਾਲ ਚੀਨੀ ਬੈਠੀ ਹੋਣੀ ਉੱਪਰ, ਉਹ ਬੈਠੀ ਆ ਉੱਪਰ, ਉਰਾਂ ਹੀ ਬੈਠੀ ਆ, ਉਰਾਂ, ਉਰਾਂ ਆ ਡੰਡੇ ਤੇ। ਹਾਂ, ਆ ਜਿਹੜੀ ਉੱਡ ਗਈ, ਹੇਠਾਂ ਬਹਿ ਗਈ। ਧਿਆਨ ਨਾਲ, ਡੰਡਾ ਨਾ ਡੇਗ ਡੂਗ ਦਈਂ। ਇੱਧਰੋਂ ਆਪਾਂ ਇੱਕ ਹੀ ਦਿਖਾਈ ਆ ਨਾ ਹਜੇ, ਤੇ ਦੋ ਦਿਖਾਤੀਆਂ। ਤੇ ਆ ਤੀਜੀ ਕਬੂਤਰੀ ਆ ਗਈ, ਠੀਕ ਹੈ। ਆ ਮਤਲਬ ਆਪਣੀ ਬਰੀਡਿੰਗ ਹੋਈ ਆ ਜਿਹੜੀ ਆਪਣੇ ਕੋਲੇ ਕਬੂਤਰੀ ਹੈਗੀ, ਉਹ ਕੱਢ ਕੇ ਲਈ। ਇੱਕ ਮਿੰਟ, ਆਹ ਮੈਨੂੰ ਫੜਾ ਦੇ। ਪਹਿਲੇ ਇੱਧਰ ਪਹਿਲੇ ਖੁੱਡੇ ਚ ਆ। ਉਹ ਸਾਹਮਣੇ ਬੈਠੀ ਹੋਣੀ ਆਂਡਿਆਂ ਤੇ, ਉਹ ਬੈਠੀ ਆਂਡਿਆਂ ਤੇ, ਉਹ ਵਾਲੀ। ਤੁਹਾਨੂੰ ਦਿਖਾਉਣੇ ਆ, ਸੇਮ ਹੀ ਆ। ਐਨੂੰ ਕਰੀਂ, ਆਵੇ ਸੇਮ ਹੀ ਆ, ਮਤਲਬ ਇਹਨਾਂ ਦੀ ਨਸਲ ਚੋਂ ਹੀ ਆ। ਆਹ ਮੁੰਡੇ ਦੀ ਆ ਵੀ, ਮਤਲਬ ਜਿਹੜੇ ਪੱਠੇ ਪੁੱਠੇ ਹੈਗੇ ਸੀਗੇ, ਇੱਕ ਇੱਕ ਨਸਲ ਦੇ ਸੀਗੇ। ਆਹ ਕਬੂਤਰੀ ਮੇਰੇ ਕੋਲੇ ਰਹਿ ਗਈ ਸੀ, ਆਹ ਗਾਂਹ ਉਹਨਾਂ ਨੇ ਫੇਰ ਬੱਚੇ ਕੱਢ ਲਏ ਸੀਗੇ। ਆਹ ਕਬੂਤਰੀ ਛੱਡ ਦੇ, ਇਹ ਆਪਣੀ ਪਹਿਲਾਂ ਨਹੀਂ, ਤੁਹਾਨੂੰ ਮੈਂ ਦਿਖਾਈ ਹੋਈ ਹੈ। ਬਾਕੀ ਆਹ ਦਿਖਾ ਦੇ, ਇਹਦਾ ਖੰਭ ਜਿਹਾ ਕਿਵੇਂ ਟੁੱਟ ਗਿਆ। ਆਹ ਥੋੜ੍ਹਾ ਜਿਹਾ ਤੋੜ ਦੇ ਮਾੜਾ ਜਿਹਾ, ਫਿਰ ਟੁੱਟ ਹੀ ਗਿਆ ਜਦੋਂ। ਠੀਕ ਹੈ, ਹੁਣ ਦਿਖਾ ਦੇ। ਉਹਨੇ ਉਡਾਏ, ਮਤਲਬ ਉਹਦਾ ਨਾ ਟਾਈਮ ਨਹੀਂ ਲੱਗਦਾ ਪਿਆ ਗਾ, ਨਾ ਉਹਦਾ ਉਡਾਉਣ ਡੂਣ ਦਾ, ਨਾ ਇਹਨੇ ਬੱਚੇ ਬੁੱਚੇ ਕਢਾਏ ਆ। ਤੇ ਉਹ ਕਹਿੰਦੇ ਇੱਕ ਵਾਰੀ ਤੂੰ ਲੈ ਜਾ ਹਨਾ, ਬੱਚੇ ਬੁੱਚੇ ਕਢਾ ਕੇ ਦੇਖ ਤੇ ਵੇਖੀਏ ਉਡਾ ਡੂ ਕੇ ਹਨਾ ਇਹਨਾਂ ਦੇ ਬੱਚੇ ਫਿਰ। ਮੈਂ ਚਲ ਕੋਈ ਨਹੀਂ, ਸੇਮ ਕਾਪੀ ਆ ਉਹਦੇ ਨਾਲ ਦੀ ਆ। ਠੀਕ ਆ। ਤੇ ਲਓ ਜੀ, ਇੱਕ ਕਬੂਤਰੀ ਆ ਵਾ, ਆ ਵੀ ਤੁਹਾਨੂੰ ਦਿਖਾ ਦਿੰਦੇ ਆ।
ਉਹ ਕਬੂਤਰ ਬਾਹਰ।
ਓਏ, ਉਹ ਤਾੜ ਇੱਕ ਵਾਰੀ। ਭੈਣ ਚੋ, ਇਹ ਬੜਾ ਖਰਾਬ ਕਰਦੇ, ਕੋਈ ਨਹੀਂ ਅੱਡੇ ਲੱਗਾ ਆਪਣੇ ਚੋਂ ਇਹਨਾਂ ਚੋਂ। ਬਾਹਰ ਭੇੜ ਹੀ ਦੇ। ਲੈ ਆ ਵਾਲਾ। ਇਹ ਚਿੱਟੀਆਂ, ਉਹ ਸੌਰੀ, ਖੱਟੀਆਂ ਅੱਖਾਂ ਦੀ ਕਬੂਤਰੀ ਹੈ ਇਹ ਵਾਲੀ, ਜਿਹੜਾ ਆਪਾਂ ਖੱਟੀਆਂ ਦਾ ਦਿਖਾਇਆ ਸੀ ਨਾ, ਜਿਹਦੇ ਰੰਗ ਲੱਗਾ ਸੀ, ਉਹਦੀ ਮਤਲਬ ਜੋੜੀ ਲੱਗੀ ਇਹਦੇ ਨਾਲ। ਠੀਕ ਹੈ, ਇਹਦੀਆਂ ਨੌਂਦਰਾਂ ਦਿਖਾ ਦੇ। ਚਿੱਟੀ। ਕਿਉਂ ਜੀ, ਚਿੱਟੀ ਹੈ ਦਿਖਾਈ ਹੈ ਨਾ? ਹਾਂ, ਠੀਕ ਹੈ, ਇਹ ਵੀ ਛੱਡ ਦੇ। ਹੁਣ ਇੱਕ ਕਬੂਤਰੀ ਰਹਿ ਗਈ ਤੇ ਕਿੰਨੀਆਂ ਰਹਿ ਗਈਆਂ ਆਪਣੀਆਂ ਦਿਖਾਉਣ ਵਾਲੀ? ਉਹ ਬੈਠੀ ਜਮਾਂ ਉਹ ਡੰਡੇ ਤੇ, ਉਹ ਬੈਠੀ ਲਾਸਟ ਤੇ, ਉਹ ਵੇ ਹੇਠਾਂ, ਹੇਠਾਂ, ਹੇਠਾਂ। ਹਾਂ, ਵਿਚਾਲੇ ਜੀ, ਹਾਂ, ਕਾਲੀ ਚੀਨੀ ਇਹ ਵਾਲੀ। ਨਹੀਂ, ਨਹੀਂ, ਇਹ ਮਤਲਬ ਉਹਨੇ ਫੜੀ ਸੀ, ਇਹ ਕਬੂਤਰੀ ਫੜੀ, ਮਤਲਬ ਫੜਦਾ ਜ਼ਿਆਦੇ ਆ, ਤੁਹਾਨੂੰ ਮੈਂ ਇੰਨਾ ਦੱਸ ਦਿੰਦਾ, ਜਿੰਨੇ ਕਬੂਤਰਾਂ ਦੇ ਫੜ ਹੀ ਲੈਂਦਾ ਹੈ। ਮਤਲਬ ਉਧਰ ਪਿੰਡ ਵੱਡਾ, ਤੁਹਾਨੂੰ ਮੈਂ ਦੱਸਿਆ ਹੀ ਹੋਇਆ ਬਾਕੀ।
ਆਹ ਦੇਖ ਲਓ, ਸਾਰੇ kabootar ਚੰਗੇ ਆ, ਬਾਕੀ ਤੁਹਾਨੂੰ ਆਪ ਨੂੰ ਪਤਾ। ਇਹਦੀ ਆਹ ਅੱਖ ਦਿਖਾ, ਮਤਲਬ ਆਹ ਅੱਖ ਸਾਫ਼ ਆ, ਪਰਲੀ ਅੱਖ ਦਿਖਾ ਇਹਦੀ, ਪਰਲੀ ਅੱਖ ਸੁਰਮੇ ਰੰਗੀ ਆ, ਦੇਖੋ। ਠੀਕ ਹੈ, ਇਹ ਵੀ ਦਿਖਾ ਦੇ ਪੂਰੀ। ਤੇ ਇਹਨਾਂ ਨੂੰ ਆਪਾਂ ਮਤਲਬ ਧੁੱਪੇ ਬਿਠਾ ਦਿੰਦੇ ਆ। ਧੁੱਪ ਹਜੇ ਵੈਸੇ ਨਿਕਲੀ ਨਹੀਂ ਗੀ, ਫਿਰ ਵੀ ਆਪਾਂ ਇੱਕ ਵਾਰੀ ਪਿੰਜਰੇ 'ਚ ਪਾ ਦਾਂਗੇ। ਮਤਲਬ ਘਰ ਦਾ ਮਤਲਬ ਮੋਹ ਮੂਹ ਜਿਹਾ ਪੈ ਜੂ ਇਹਨੂੰ ਮਾੜਾ ਮੋਟਾ, ਜੇ ਸਾਈਡ ਸੂਡ ਤੇ ਮਤਲਬ ਨਿਕਲ ਵੀ ਜਾਂਦੇ ਖੁੱਡੇ ਤੋਂ ਹਨਾ, ਮਤਲਬ ਖੁੱਡੇ ਤੇ ਆਣ ਕੇ ਬੈਠ ਤਾਂ ਜਾਣਗੇ, ਆਸੇ ਪਾਸੇ ਦੇਖ ਲੈਣਗੇ ਆਪੇ। ਇਹ ਛੱਡ ਦੇ ਇੱਕ ਵਾਰੀ ਤੇ ਫਿਰ ਆਪਾਂ ਪਿੰਜਰੇ 'ਚ ਪਾਉਣੇ ਇਹਨਾਂ ਨੂੰ, ਠੀਕ ਆ। ਮਤਲਬ ਕਬੂਤਰੀਆਂ ਨੂੰ ਸਾਰਿਆਂ ਨੂੰ ਇੱਕ ਥਾਂ ਦੀ ਪਾ ਦਾਂਗੇ ਯਾਰ, ਕਬੂਤਰੀਆਂ ਕਬੂਤਰ ਇੱਕ ਥਾਂ ਦੀ ਪਾ ਦਾਂਗੇ, ਕੋਈ ਚੱਕਰ ਨਹੀਂਗਾ। ਬਾਕੀ ਆਹ ਆਪਾਂ ਸੈੱਟ ਕੀਤਾ ਸੀ ਰਾਤ ਜੀ ਨੂੰ ਆਣ ਕੇ ਉੱਥੋਂ ਕੰਮ ਤੋਂ, ਮਤਲਬ ਇੱਕ ਡੰਡਾ ਆਪਾਂ ਇੱਧਰ ਤੋਂ ਇੱਧਰ ਲਾਤਾ, ਇੱਕ ਸਾਹਮਣੇ ਤੋਂ ਇੱਧਰ ਲਾਤਾ, ਮਤਲਬ ਇੱਧਰ ਆਪਾਂ ਬੱਚੇ ਸ਼ਿਫਟ ਕਰਾਂਗੇ, ਠੀਕ ਆ, ਜਿਹੜੇ ਆਪਣੇ ਹੋਣ ਵਾਲੇ ਆ। ਨਾਲੇ ਤਾਂ ਮਤਲਬ ਜ਼ਿਆਦਾ ਕਬੂਤਰਾਂ 'ਚ ਠੰਡ ਨਹੀਂ ਲੱਗਦੀ ਬੱਚਿਆਂ ਨੂੰ, ਤੇ ਨਾਲੇ ਬੱਚੇ ਉੱਪਰ ਬਹਿ ਜਾ ਕਰਨਗੇ, ਠੀਕ ਆ। ਇਹ ਵੀ ਜਲਦੀ ਤੋਂ ਜਲਦੀ ਵੀਡੀਓ ਆ ਜੂਗੀ ਬਾਕੀ ਤੁਹਾਡੇ ਤੀਕ। ਬਾਕੀ ਆਹ ਵੀਡੀਓ ਨੂੰ ਫੁੱਲ ਸਪੋਰਟ ਕਰਿਓ। ਬਾਕੀ ਆਪਾਂ ਹੁਣ ਜਿਹੜੇ ਆਪਣੀਆਂ ਕਬੂਤਰੀਆਂ ਆਪਾਂ ਨਵੀਆਂ ਲਿਆਏ ਆ ਹਨਾ, ਜਿੰਨੀਆਂ ਵੀ ਆ, ਇੱਕ ਆ ਬੈਠੀ ਆ, ਇੱਕ, ਦੋ, ਤਿੰਨ, ਚਾਰ, ਪੰਜ ਤੇ ਦੋ kabootar ਆਪਣੇ ਉੱਧਰ ਬੈਠੇ, ਠੀਕ ਆ। ਉਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢ ਕੇ ਧੁੱਪੇ ਬਿਠਾ ਦਿੰਦੇ ਆ, ਫਿਰ ਤੁਹਾਨੂੰ ਦਿਖਾਉਣੇ ਆਗੇ। ਬਣੇ ਰਹੋ ਵੀਡੀਓ ਦੇ ਨਾਲ ਸਾਰੇ ਵੀਰ ਭਰਾ, ਦਿਖਾਉਣੇ ਅੱਗੇ। ਤੇ ਲਓ ਜੀ, ਪਹਿਲਾਂ ਇੱਕ ਵਾਰੀ ਸਾਰੇ ਕਬੂਤਰੀਆਂ ਫੜ ਕੇ ਆਪਾਂ ਗੋਲ ਪਿੰਜਰੇ ਦੇ ਵਿੱਚ ਪਾ ਲੈਂਦੇ ਆ, ਕਿਉਂਕਿ ਫਿਰ ਵੱਡਾ ਪਿੰਜਰਾ ਅੰਦਰ ਜਾਣਾ ਥੋੜਾ ਜਿਹਾ ਔਖਾ ਹੋ ਜਾਂਦਾ ਵਾ। ਤੇ ਇੱਕ ਵਾਰੀ ਜਿੰਨੀਆਂ ਅੰਦਰ ਆਪਣੀਆਂ ਕਬੂਤਰੀਆਂ ਹੈਗੀਆਂ ਪੰਜੇ, ਸਾਰੀਆਂ ਫੜ ਕੇ ਵਿੱਚ ਪਾ ਲਾਂਗੇ, ਠੀਕ ਹੈ। ਫਿਰ ਹੌਲੀ ਹੌਲੀ ਆਪਾਂ ਪਿੰਜਰੇ ਦੇ ਵਿੱਚ ਛੱਡ ਦਾਂਗੇ ਜਿਹੜੇ ਆਪਾਂ ਉਧਰ ਵੱਡਾ ਪਿੰਜਰਾ ਆਪਣਾ ਜਾਲ ਵਾਲਾ। ਓਏ ਓਏ ਓਏ, ਬਾਹਰ ਨਾ ਜੀ, ਓਏ ਬਾਹਰ ਨਾ ਜੀ, ਭੈਣ ਚੋ ਬੜੀ ਅੱਗ ਲੱਗੀ। ਇਹ ਤਾਂ ਬਹਿੰਦੀ ਵੀ ਨਹੀਂ ਜਲਦੀ ਜਿਹੜੇ ਮੇਰੇ ਵਾਲੇ ਆ ਹੁਣ, ਮਤਲਬ ਇਹ ਖੁੱਲ ਜ਼ਿਆਦੇ ਗਏ, ਮਤਲਬ ਇੱਕ ਹਿਸਾਬ ਦੇ ਮੈਂ ਵਾਹਵਾ ਦਿਨ ਹੋ ਗਏ ਉਡਾਉਣ ਲੱਗ ਗਿਆ ਸੀਗਾ, ਪਿਛਲੇ 10-20 ਦਿਨਾਂ 'ਚ, ਮਹੀਨਾ ਲਾ ਲਓ ਹਨਾ, ਲਗਾਤਾਰ ਉਡਾਉਣ ਲੱਗ ਗਿਆ ਸੀਗਾ ਤੇ kabootar ਸਾਰੇ ਖੁੱਲ ਗਏ ਸੀ ਆਪਣੇ। ਓਏ ਆਹ ਵਾਲੀ ਨਹੀਂ ਆ, ਹਾਂ ਹਾਂ ਹੈਗੀ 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 ਆ, ਠੀਕ ਹੈ। ਨਹੀਂ ਇਹ ਵਾਲੀ ਨਹੀਂ, ਇਹ ਵਾਲੀ ਨਹੀਂ, ਉਹ ਨਹੀਂ ਗੀ ਓਏ, ਇਹ ਤਾਂ ਮੁੰਡੇ ਮਣੀ ਦੀ ਹੈ ਤਾਂ, ਕਾਲੀ ਚੀਨੀ ਸੇਮ ਹੀ ਲੱਗਦੀ ਪਈ ਹੈ ਤਾਂ ਨਹੀਂ ਆਵੇ ਤੇ ਠੱਲ ਪਾਈ ਆ ਨਾ, ਇਹ ਨਹੀਂ ਗੀ।
ਇਹੀ ਆ।
ਹਾਂ ਇਹ ਵਾਲੀ ਆ। ਕਿੰਨੇ ਹੋ ਗਏ? ਚਾਰ ਹੋ ਗਏ। ਇੱਕ ਕਬੂਤਰੀ ਰਹਿ ਗਈ, ਉਹ ਕਾਲੀ ਲਾਲ ਚੀਨੀ, ਉਹ ਬੈਠੀ ਉੱਪਰ। ਹਾਂ ਇਹ ਫੜ ਲਿਆ, ਠੀਕ ਹੈ। ਤੇ ਆ ਮੈਨੂੰ ਫੜਾ ਦੀ ਪਿੰਜਰਾ ਵਿੱਚ ਪਾ ਕੇ, ਉਧਰੋਂ ਜਿਹੜੇ ਦੋ kabootar ਆ, kabootar ਫੜ, ਉਹ ਸੈੱਟ ਕਰ ਲੈ, ਖੰਭ ਨਾ ਟੁੱਟ ਜਾਣ। ਆ ਮੈਨੂੰ ਫੜਾ ਦੇ। ਉਹ ਚੁੰਝ ਆ ਗਈ, ਚੁੰਝ ਮੇਰੇ ਹਿਸਾਬ ਨਾਲ। ਚੱਲ ਆ ਜਾ। ਤੇ ਉਹ kabootar ਫੜ ਲਿਆ। ਉਹ ਜੀ ਆਪਾਂ ਸੱਤ kabootar ਜਿਹੜੇ ਨਵੇਂ ਸੀ ਆਪਾਂ ਪਾਲੇ ਆ, ਤੇ ਇਹਨਾਂ ਨੂੰ ਉਹ ਪਿੰਜਰੇ 'ਚ ਪਾ ਦਾਂਗੇ ਆਪਾਂ, ਸਾਹਮਣੇ ਵਾਲੇ 'ਚ ਇੱਕ ਇੱਕ ਕਰਕੇ ਪਾ ਦਾਂਗੇ। ਉੱਪਰੋਂ ਹੱਥ ਹੱਥ ਰੱਖੀ ਚੰਗਾ, ਨਿਕਲ ਨਾ ਜਾਣ ਜਿਹੜੇ, ਮਤਲਬ ਤੂੰ ਇੱਕ ਇੱਕ ਕੱਢ ਕੇ ਛੱਡ ਇਹਦੇ ਵਿੱਚ, ਤੈਨੂੰ ਮੈਂ ਦੱਸਦਾ, ਬਾਹਰ ਨਾ ਆ ਜਾਣ, ਉਹ ਹਿਸਾਬ ਧਿਆਨ ਰੱਖੀ। ਓਏ ਧਿਆਨ ਨਾਲ, ਧਿਆਨ ਨਾਲ, ਛੱਡ ਦੇ ਇਹਦੇ ਵਿੱਚ, ਚੱਲ ਕੱਢ। ਇਹਨਾਂ ਨੂੰ ਆਪਾਂ ਫਿਰ ਉੱਪਰੋਂ ਬੰਨ੍ਹ ਕੇ ਉਹ ਜਾਂ ਉੱਥੇ ਟੰਗ ਦਾਂਗੇ ਆਪਣੇ, ਨਾਲੇ ਧੁੱਪ ਲੱਗ ਜੂਗੀ, ਠੀਕ ਹੈ, ਤੇ ਨਾਲੇ ਇਹਨਾਂ ਨੂੰ ਘਰ ਦਾ ਮੋਹ ਜਿਹਾ ਪੈ ਜੂਗਾ ਮਾੜਾ ਮੋਟਾ, ਜਿੰਨਾ ਵੀ ਆ, ਜਿੰਨਾ ਵੀ ਪਊਗਾ। ਮੰਨ ਲਓ ਇੱਕ ਦਿਨ ਆਪਾਂ 2 ਦਿਨ ਹੋ ਗਏ ਮੇਰੇ, ਨਹੀਂ 2 ਦਿਨ ਨਹੀਂ ਯਾਰ, ਇੱਕ ਦਿਨ ਹੀ ਹੋਇਆ, ਸੌਰੀ, ਦਿਨ ਜ਼ਿਆਦਾ ਹੀ ਲੰਘ ਜਾਂਦੇ ਆ, ਰਾਤ ਦਿਨ ਇੱਕ ਹੀ ਗਿਣ ਲਈਦਾ ਵਾ।
ਧਿਆਨ ਨਾਲ, ਧਿਆਨ ਨਾਲ, ਬਾਹਰ ਨਾ ਕੱਢ ਦੀਂ। ਅੱਡੇ ਕੋਈ ਵੀ ਨਹੀਂ ਲੱਗਾ, ਲੱਗਾ ਉਹਦੇ ਕੋਲੇ ਵੀ ਨਹੀਂਗਾ, ਨਾ ਹੀ ਉਹਨੇ ਕੱਢੇ ਆ ਬਾਹਰ ਕਦੇ। ਮਤਲਬ ਉਹਦੇ ਕੋਲੇ ਘਰ ਜਿਵੇਂ ਹੁੰਦਾ ਨਾ, ਇਹ ਦੂਸਰੇ ਘਰ 'ਚ ਰਹਿੰਦੇ ਤੇ ਇੱਕ ਘਰ 'ਚ ਉਹਨੇ ਆਪਦੇ ਕਬੂਤਰ ਛੱਡਤੇ ਸੀ, ਵੱਡੇ ਕਮਰੇ 'ਚ ਹੀ ਛੱਡਤੇ ਸੀਗੇ। ਇਹ ਬੱਚਾ, ਇਹਨੂੰ ਅੱਡੇ ਲਾਉਣਾ ਯਾਰ, ਇਹਨੂੰ ਨਹੀਂ, ਮਤਲਬ ਇਹਦਾ ਅੱਡੇ ਜਲਦੀ ਲੱਗ ਜੂਗਾ, ਕਿਉਂਕਿ ਵੱਡੇ ਕਬੂਤਰਾਂ ਦਾ ਹੋ ਜਾਂਦਾ, ਕਈ ਵਾਰ ਨਹੀਂ ਲੱਗਦੇ ਹਨਾ। ਤੇ ਆਹ ਤਾਂ ਹੈ ਬੱਚਾ ਵਾ, ਇਹਨੂੰ ਤਾਂ ਲਾ ਹੀ ਦੇਵਾਂਗੇ ਅੱਡੇ। ਹੁਣ ਰੱਸੀ ਕਿੱਧਰ ਗਈ ਆਪਣੀ? ਰੱਸੀ ਤਾਂ ਤੋੜੀ ਪਈ ਉਹਨੇ। ਚੱਲ ਇਹ ਬੰਨ੍ਹਦੇ ਆ, ਫਿਰ ਉਹ ਉੱਥੇ ਟੰਗ ਦਿੰਦੇ ਆਪਾਂ ਜਿਹੜੇ ਡੰਡੇ ਆਪਣੇ, ਫਿਰ ਦਿਖਾਉਣੇ ਤੁਹਾਨੂੰ ਅੱਗੇ। ਤੇ ਲਓ ਬਈ, ਆਪਾਂ ਪਿੰਜਰੇ 'ਚ ਪਾਤੇ ਸਾਰੇ ਜਿੰਨੇ ਆਪਣੇ ਸੱਤ ਕਬੂਤਰ ਸੀਗੇ। ਉਹ ਬਾਕੀ ਦੋ ਕਬੂਤਰ ਜਿਹੜੇ ਗੁੜਕੀ ਜਾਂਦੇ, ਤੁਹਾਨੂੰ ਪਤਾ ਹੀ, ਮੈਂ ਦੱਸਿਆ ਹੀ ਆ, ਉਹ ਕਬੂਤਰੀ ਮਿਲੀ ਹੋਈ ਆ ਉਹਦੇ ਨਾਲ, ਜਿਹੜੀ ਆ ਨਾਲ ਨਾਲ ਹੋਈ ਜਾਂਦੀ ਆ ਨਾ, ਇਹ ਮਿਲੀ ਹੋਈ ਆ ਇਹਦੇ ਨਾਲ। ਇਹ ਮੈਂ ਤਾਂ ਨਹੀਂ ਛੱਡਦਾ ਪਿਆ, ਆਪਣੇ ਕੋਲ ਜਿਹੜੇ ਜੋੜੇ ਆ ਮਤਲਬ ਹਨਾ ਜ਼ਿਆਦੇ ਆ, ਮਤਲਬ ਤੁਹਾਨੂੰ ਮੈਂ ਦਿਖਾਉਣਾ ਬਾਕੀ ਜਿੰਨੇ ਵੀ ਮਤਲਬ ਆਪਣੇ ਜਿੰਨੇ ਆਪਣੇ ਮੰਨ ਲਓ ਟੋਟਲ ਜੋੜੇ ਹੋਣਗੇ ਹਨਾ, ਜਿੰਨੇ ਵੀ ਆ ਸਾਰੇ ਆਪਾਂ ਲਾਏ ਹੋਏ ਆ। ਮਤਲਬ ਜਿਹੜੇ ਜਿਹੜੇ ਮੇਰੇ ਹਿਸਾਬ ਨਾਲ ਜਿੰਨੇ ਵੀ ਕਬੂਤਰ ਸਹੀ ਆ ਮੇਰੇ ਹਨਾ, ਉਹ ਮੈਂ ਲਾਏ ਹੋਏ ਆ। ਬਾਕੀ ਜਿਹੜੇ ਬੱਚੇ ਆ ਉਹ ਨਹੀਂ ਮੈਂ ਲਾਏ ਹਨਾ। ਤੇ ਬਾਕੀ ਆ ਖੁੱਡਾ ਤੁਹਾਨੂੰ ਆਪ ਨੂੰ ਪਤਾ ਭਰਿਆ ਪਿਆ ਵਾ। ਇੱਧਰ ਹੁਣ ਇੱਧਰ ਵੀ ਆਪਾਂ ਥਾਂ ਬਣਾਈ ਪਈ, ਉੱਧਰ ਵੀ ਤੇ ਉੱਧਰ ਵੀ, ਪਰਲੀ ਸਾਈਡ ਵੀ ਬਣਾਈ ਪਈ ਆ। ਇਹ ਸਾਰੇ ਜੋੜੇ ਆ। ਬਾਕੀ ਇਹ ਇੱਧਰ ਹੈਗੇ ਕਬੂਤਰ ਵਿਹਲੇ ਹੈਗੇ ਆਪਣੇ, ਇੱਕ, ਦੋ, ਤਿੰਨ, ਚਾਰ, ਚਾਰ ਤੇ ਉੱਪਰ ਬੈਠੇ ਪੰਜ, ਛੇ, ਸੱਤ ਕਬੂਤਰ ਸਾਰੇ ਵਿਹਲੇ ਆ ਆਪਣੇ, ਠੀਕ ਆ। ਤੇ ਜਗ੍ਹਾ ਹੈ ਨਹੀਂ ਗੀ, ਇਸ ਲਈ ਆਪਾਂ ਜੋੜੇ ਨਹੀਂ ਲਾਏ। ਜਿਹੜੀਆਂ ਹੁਣ ਕਬੂਤਰੀਆਂ ਆਪਣੀਆਂ ਨਵੇਂ ਆਂਡੇ ਲਾਉਣਗੀਆਂ, ਉਹ ਆਂਡੇ ਆਪਾਂ ਸੁੱਟ ਦਾਂਗੇ ਤੇ ਉਹਨਾਂ ਨੂੰ ਅਲੱਗ ਕਰ ਦਾਂਗੇ, ਕਬੂਤਰੀਆਂ ਕਬੂਤਰ ਅਲੱਗ ਕਰ ਦਾਂਗੇ। ਜਿਹੜੇ ਆਪਣੇ ਨਵੇਂ ਕਬੂਤਰ ਆਏ ਆ ਮਤਲਬ ਹਨਾ, ਆਹ ਵਾਲੇ ਜਾਂ ਆਪਾਂ ਜਿਹੜੇ ਮੁੰਡੇ ਆਪਾਂ ਨੂੰ ਦੇ ਕੇ ਗਏ ਆ ਸਾਰਾ ਕੁਝ, ਉਹ ਉਹਨਾਂ ਦੇ ਆਪਾਂ ਜੋੜੇ ਲਾ ਦਾਂਗੇ। ਜਿਹੜੀਆਂ ਆਪਣੀਆਂ ਨਵੇਂ ਜੋੜੇ ਪੁਰਾਣੇ ਲੱਗੇ ਹੋਏ ਆ, ਉਹਨਾਂ ਨੂੰ ਅਲੱਗ ਕਰ ਦਾਂਗੇ, ਨਵਿਆਂ ਨੂੰ ਆਪਾਂ ਲਾ ਕੇ ਆਪਾਂ ਇਹ ਖੁੱਡੇ ਵਿੱਚ ਹੀ ਛੱਡ ਦਾਂਗੇ, ਠੀਕ ਆ। ਮੰਨ ਲਓ ਕਬੂਤਰੀਆਂ ਪਰਲੇ ਖੁੱਡੇ 'ਚ ਜਾ ਵੜਨ ਤੀਜੇ 'ਚ, ਕਬੂਤਰ ਇੱਧਰ ਹੀ ਰਹਿ ਜਾਣਗੇ, ਠੀਕ ਆ, ਆਪਣੇ ਜਿੰਨੇ ਵੀ ਹੋਣਗੇ। ਤੇ ਮੰਨ ਲਓ ਥੋੜ੍ਹੀ ਜਿਹੀ ਹੋਰ ਸਪੇਸ ਬਣ ਜੂਗੀ, ਜਿਹੜੇ ਨਵੇਂ ਆਪਾਂ ਮੰਨ ਲਓ ਆਪਣੇ ਕਬੂਤਰ ਹੈਗੇ ਆਪਾਂ ਉਹ ਲਾ ਦਾਂਗੇ। ਲੈ ਬੱਚਾ ਵੀ ਸਿੱਧਾ ਉੱਪਰੋਂ ਆ ਗਿਆ ਛਤਰੀ ਤੇ। ਰੁਕ ਜਾ, ਤੈਨੂੰ ਮੈਂ ਉਡਾਉਣਾ ਤੈਨੂੰ ਤਾਂ। ਇਹ ਵਾਰੀ ਵਾਰੀ ਉੱਤਰ ਆਉਂਦਾ ਹੇਠਾਂ, ਠੀਕ ਹੈ। ਤੇ ਉਧਰ ਵੀ ਦਿਖਾ ਦੇਣਾ, ਜਗ੍ਹਾ ਆਪਣੇ ਕੋਲੇ ਹੈ ਨਹੀਂ, ਮੰਨ ਲਈ ਥੋੜ੍ਹੀ ਜਿਹੀ ਸਪੇਸ ਹੈ ਨਹੀਂ ਗੀ। ਉਹ ਘਰਦਿਆਂ ਨੂੰ ਕਹਿ ਕੂ ਕੇ ਨਾ ਉਹ ਕਰਦੇ ਆ, ਮਾੜਾ ਮੋਟਾ ਹੱਲ ਹੁੱਲ ਕਰਦੇ ਆ, ਕਹਿੰਦੇ ਆ ਖੁੱਡੇ ਖੁੱਡਾ ਜਿਹਾ ਸੈੱਟ ਕਰਾ ਦਿਓ। ਘਰਦਿਆਂ ਨੂੰ ਕਹਿੰਦੇ ਆ ਉਹ ਜਿਹੜਾ ਆਪਣਾ ਪੁਰਾਣਾ ਖੁੱਡਾ ਹੈ ਨਾ, ਉਹ ਸੈੱਟ ਕਰਵਾ ਲੈਂਦੇ ਆ ਕਹਿ ਕੂ ਕੇ। ਬਾਕੀ ਉਹਨੂੰ ਯਾਰ ਆਪਾਂ ਢਾਹ ਢੂਹ ਕੇ ਮਤਲਬ ਨਾ ਐਂ ਕਰਾਂਗੇ, ਛੱਤ ਉਹਦੀ ਉੱਚੀ ਕਰ ਦਾਂਗੇ, ਮਤਲਬ ਜਿੰਨੇ ਆ ਖੁੱਡੇ ਖੜਨ, ਬੰਦਾ ਖੜ੍ਹ ਜੇ ਵਿੱਚ, ਠੀਕ ਹੈ। ਤੇ ਬਾਕੀ ਜਿਹੜਾ ਆਪਣਾ ਬਾਰ ਆ ਉਹ ਇਹ ਹਿਸਾਬ ਨਾਲ ਰਖਾਵਾਂਗੇ ਐਵੇਂ ਇੱਕ ਪੱਲੇ ਵਾਲਾ। ਤੇ ਬਾਕੀ ਆਪਾਂ ਜਿਹੜੀ ਉਹ ਪੜਦੀ ਆ, ਉਹ ਪੜਦੀ ਦੇ ਉੱਪਰ ਕਰ ਦਾਂਗੇ ਕੰਧ, ਠੀਕ ਹੈ। ਇਹ ਉਧੇੜ ਦਾਂਗੇ ਵਿਚਾਲੜੀ ਕੰਧ, ਉਧੇੜ ਕੇ ਸੈੱਟ ਕਰ ਦਾਂਗੇ ਆਪਾਂ, ਠੀਕ ਹੈ। ਇੱਧਰੋਂ ਆਹ ਦੇਖ ਲਓ, ਇੱਧਰ ਵੀ ਆਪਣੇ ਜਿੰਨੇ ਜੋੜੇ ਲੱਗੇ ਆ, ਸਾਰੀ ਥਾਂ ਮਤਲਬ ਭਰੀ ਪਈ ਆ, ਫੁੱਲ ਭਰੀ ਪਈ ਯਾਰ। ਆਪਣਾ ਖੁੱਡਾ ਕੋਈ ਵਿਹਲਾ ਹੈ ਨਹੀਂ, ਤਿੰਨੇ ਕਬੂਤਰ ਫੁੱਲ ਹੋਏ ਪਏ ਆ। ਮੇਰੇ ਹਿਸਾਬ ਨਾਲ 80-90 ਹੋ ਗਏ ਕਬੂਤਰ ਹਨਾ, ਇੰਨੇ ਕਬੂਤਰ ਬਈ ਬਹੁਤ ਹੋ ਜਾਂਦੇ। ਇੱਕ ਤਾਂ ਆਹ ਵੇਖ ਲਓ, ਇੱਕ ਹੋਰ ਬੱਚਾ ਆ ਗਿਆ ਉੱਪਰੋਂ ਛਤਰੀ ਤੋਂ।
ਕੋਈ ਨਹੀਂ, ਤੇਰਾ ਵੀ ਹੱਲ ਕਰਦੇ ਆ। ਮਤਲਬ ਨਾ ਬੱਚੇ ਯਾਰ, ਅੱਜ ਮੈਂ ਘਰੇ ਸੀ, ਮੈਂ ਬਿਠਾ ਤੇ ਸਿੱਧਾ, ਮਤਲਬ ਖੁੱਡੇ ਤੇ। ਤਾਂ ਨਹੀਂ ਮੈਂ ਛਤਰੀ ਸਾਹਮਣੇ ਲਾਉਂਦਾ। ਜਿਵੇਂ ਸਾਹਮਣੇ ਛਤਰੀ ਲੱਗੀ ਪਈ ਆ ਨਾ, ਉਵੇਂ ਸਾਹਮਣੇ ਛਤਰੀ ਨਹੀਂ ਆਪਾਂ ਲਾਉਣੀ ਗੀ। ਹੁਣ ਮੈਂ ਤਾਂ ਹੀ ਪੋਲ ਇੱਥੇ ਲਵਾਉਣੇ ਕੰਧ ਦੇ ਨਾਲ, ਸਿੱਧੇ ਉੱਪਰ ਬੈਠੇ ਰਹਿਣ, ਜਿੰਨਾ ਚਿਰ ਮਰਜ਼ੀ ਬੈਠੇ ਰਹਿਣ ਬੱਚੇ, ਹੇਠਾਂ ਨਾ ਉਤਰਨ। ਬਸ ਇਹ ਕਰਨੀ ਹੁਣ ਗੱਲ। ਬਾਕੀ ਤੁਹਾਨੂੰ ਤੀਜਾ ਖੁੱਡਾ ਵੀ ਦਿਖਾ ਦੇਣਾ, ਇਹ ਵੀ ਤੁਹਾਨੂੰ ਦੇਖ ਲਓ, ਫੁੱਲ ਭਰਿਆ ਪਿਆ। ਰਾਤ ਮੈਂ ਆਇਆ ਸੀਗਾ, ਮਤਲਬ ਆਹ ਸਾਰੇ ਡੰਡੇ ਦੋਨੇ ਭਰੇ ਪਏ ਸੀਗੇ ਤੇ ਥੋੜ੍ਹੀ ਜਿਹੀ ਮੈਂ ਸਪੇਸ ਜਿਹੀ ਚਾਹੀਦੀ ਹੈ ਨਾ, ਨਾਲੇ ਆਪਾਂ ਇਹਦੇ ਵਿੱਚ ਆਪਾਂ ਬੱਚੇ ਛੱਡਾਂਗੇ ਜਿਹੜੇ ਆਪਣੇ ਨਵੇਂ ਆ 2025 ਵਾਸਤੇ, ਉਹ ਇਹਦੇ ਤੇ ਆਹ ਡੰਡੇ ਤੇ ਬਹਿ ਜਾ ਕਰਨਗੇ। ਚੱਲ ਹਨਾ, ਜਿੰਨੇ ਬਹਿਣਾ ਹੈ, ਬਾਕੀ ਜਿੰਨੇ ਹੇਠਾਂ ਭੁੰਜੇ ਬਹਿਣਾ, ਭੁੰਜੇ ਬਹਿ ਸਕਦਾ। ਬਾਕੀ ਮੇਰੇ ਹਿਸਾਬ ਨਾਲ ਤਾਂ ਸਾਰੇ ਉੱਪਰ ਹੀ ਬਹਿਣਗੇ। ਬਾਕੀ ਦੇਖਦੇ ਹਾਂ, ਛੱਡਾਂਗੇ ਕਿਸੇ ਦਿਨ, ਉਹ ਵੀ ਵੀਡੀਓ ਆ ਜੂਗੀ ਤੁਹਾਡੇ ਕੋਲੇ, ਜਲਦੀ ਤੋਂ ਜਲਦੀ ਆ ਜੂਗੀ। ਤੇ ਲਓ ਜੀ, ਆਪਣੀ ਵੀਡੀਓ ਪੂਰੀ ਕੰਪਲੀਟ ਹੋ ਚੁੱਕੀ ਆ ਤੇ ਫਿਰ ਤੁਹਾਨੂੰ ਮਿਲਦੇ ਆ ਸਾਰੇ ਵੀਰ ਭਰਾਵਾਂ ਨੂੰ ਅਗਲੀ ਵੀਡੀਓ ਦੇ ਵਿੱਚ। ਜਿਹੜੇ ਵੀਰ ਭਰਾ ਆਪਣੀ ਐਂਡ ਤੱਕ ਵੀਡੀਓ ਵੇਖਦੇ ਆ, ਉਹਨਾਂ ਦਾ ਧੰਨਵਾਦ ਬਈ ਸਾਰੇ ਵੀਰ ਭਰਾਵਾਂ ਦਾ ਹਨਾ, ਜਿਹੜੇ ਕਮੈਂਟ ਲਾਈਕ ਕਰਦੇ ਸਾਰੇ ਵੀਰ ਭਰਾ। ਜਿਹੜੇ ਵੀਰ ਭਰਾ ਨੇ ਆਪਣੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਜਰੂਰ ਕਰ ਲਓ ਨਵੀਂ ਵੀਡੀਓ ਦੇਖਣ ਵਾਸਤੇ। ਤੇ ਬਾਕੀ ਠੀਕ ਆ ਬਾਈ ਜੀ, ਆਪਾਂ ਮਿਲਦੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਤੇ ਨਵੀਂ ਕੋਈ ਅਪਡੇਟ ਲੈ ਕੇ ਆਉਣਾ ਤੁਹਾਡੇ ਵਾਸਤੇ। ਤੇ ਸਾਰੇ ਵੀਰ ਭਰਾ ਸਾਰੇ ਫੋਲੋ ਜਰੂਰ ਕਰਿਓ ਆਪਣੇ ਚੈਨਲ ਨੂੰ, ਜਿਹੜੇ ਵੀਰ ਭਰਾ ਨੇ ਨਹੀਂ ਕੀਤਾ। ਤੇ ਬਾਕੀ ਸਪੋਰਟ ਫੁੱਲ ਕਰਿਆ ਕਰੋ ਹਨਾ ਸਾਰੇ ਵੀਰ ਭਰਾ, ਜਿੰਨੇ ਵੀਰ ਕਰਦੇ ਆ ਉਹਨਾਂ ਦਾ ਤਾਂ ਧੰਨਵਾਦ ਆ ਸਾਰੇ ਵੀਰ ਭਰਾਵਾਂ ਦਾ। ਤੇ ਠੀਕ ਆ ਬਾਈ ਜੀ, ਫਿਰ ਕਰਦੇ welcome ਤੁਹਾਡਾ ਅਗਲੀ ਵੀਡੀਓ ਦੇ ਵਿੱਚ। ਟਾਟਾ ਬਾਏ ਸਾਰੇ ਵੀਰ ਭਰਾਵਾਂ ਨੂੰ।